ਸੂਟ ਤਾਂ ਆਪਾਂ ਸਾਰੇ ਖਰੀਦ ਲੈਂਦੇ ਹਾਂ, ਪਰ ਸਾਡਾ ਮੇਨ ਕੰਮ ਸ਼ੁਰੂ ਹੁੰਦਾ ਜਦੋਂ ਅਸੀਂ ਸਟਿਚਿੰਗ ਕਰਵਾਉਣੀ ਹੁੰਦੀ ਹੈ। ਸਾਨੂੰ ਸਮਝ ਨਹੀਂ ਆ ਰਹੀ ਹੁੰਦੀ ਕਿ ਸੂਟ ਨੂੰ ਕਿਸ ਤਰ੍ਹਾਂ ਸਟਿਚ ਕਰਵਾਈਏ ਕਿ ਸਾਡਾ ਸੂਟ ਸੋਹਣਾ ਜਿਹਾ ਰੈਡੀ ਹੋ ਜਾਏ। ਤੁਹਾਨੂੰ ਇਸ ਇੱਕ ਹੀ ਵੀਡੀਓ ਦੇ ਵਿੱਚ ਬਹੁਤ ਸਾਰੇ ਸੂਟਾਂ ਦੇ ਡਿਜ਼ਾਈਨ ਮਿਲ ਜਾਣਗੇ। ਆਪਾਂ ਲੇਸਿਸ ਨੂੰ ਕਿਸ ਕਿਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ, ਸਾਰੇ ਆਈਡੀਆ ਤੁਹਾਨੂੰ ਮਿਲ ਜਾਣਗੇ। ਬਰੀਕ ਲੇਸ ਦਾ ਕਿੱਦਾਂ ਡਿਜ਼ਾਈਨ ਕਰਨੀ ਹੈ, ਬਰੋਡ ਲੇਸਿਸ ਨੂੰ ਕਿੱਦਾਂ ਡਿਜ਼ਾਈਨ ਕਰਨਾ, ਔਰਗੈਂਜ਼ਾ ਲੇਸਿਸ ਕਿੱਦਾਂ ਯੂਜ਼ ਕਰਨੀ ਹੈ ਜਾਂ ਜੁਆਇੰਟ ਲੇਸ ਕਿਸ ਕਿਸ ਤਰ੍ਹਾਂ ਯੂਜ਼ ਹੋ ਸਕਦੀ ਹੈ। ਬਹੁਤ ਸਾਰੇ ਪ੍ਰਿੰਟਡ ਸੂਟਸ ਦੇ ਡਿਜ਼ਾਈਨ ਨੇ। ਇਹ ਵਾਲੇ ਜ਼ਿਆਦਾਤਰ ਮੇਰੇ ਕਾਟਨ ਸੂਟ ਦੇ ਡਿਜ਼ਾਈਨ ਨੇ, ਲੇਕਿਨ ਇਹ ਵਾਲੇ ਜਿਹੜੇ ਸੂਟ ਡਿਜ਼ਾਈਨ ਹੈਗੇ ਆ, ਇਹ ਤੁਸੀਂ ਆਪਣੇ ਵਿੰਟਰ ਸੂਟਸ ਤੇ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਉਹ ਵੀ ਜ਼ਿਆਦਾਤਰ ਪ੍ਰਿੰਟਡ ਹੁੰਦੇ ਆ। ਪਲੇਨ ਸੂਟ ਦੇ ਵੀ ਉੱਪਰ ਇਹ ਵਾਲੇ ਸਾਰੇ ਡਿਜ਼ਾਈਨ ਆਪਾਂ ਯੂਜ਼ ਕਰ ਸਕਦੇ ਹਾਂ। ਅੱਗੋਂ ਪਲੇਨ ਫੈਬਰਿਕ ਵੀ ਆਪਾਂ ਨੂੰ ਮਿਲ ਜਾਂਦਾ, ਤਾਂ ਉਹਦੇ ਉੱਤੇ ਸੋਚ ਰਹੇ ਹੁੰਦੇ ਆ ਕਿ ਆਪਾਂ ਕਿਸ ਤਰ੍ਹਾਂ ਬਣਾਈਏ ਉਹ ਸੂਟ ਨੂੰ। ਇਹ ਸਾਰੇ ਜਿਹੜੇ ਡਿਜ਼ਾਈਨ ਹੈਗੇ ਆ ਜੀ, ਮੇਰੇ YouTube channel ਤੇ ਵੀ ਪਾਏ ਹੋਏ ਆ, ਤੁਸੀਂ ਉੱਥੋਂ ਜਾ ਕੇ ਵੀ ਦੇਖ ਸਕਦੇ ਆ। ਜ਼ਿਆਦਾਤਰ ਜਿਹੜੇ ਇਹਦੇ ਪੌਂਚਿਆਂ ਦੇ ਡਿਜ਼ਾਈਨ ਆ, ਉਹ ਵੀ ਮੈਂ ਆਪਣੇ YouTube channel ਤੇ ਪਾਏ ਹੋਏ ਆ, ਤੁਸੀਂ ਉੱਥੋਂ ਦੇਖ ਸਕਦੇ ਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸੇਵ ਕਰ ਲੈਣਾ, ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਕਿਉਂਕਿ ਜਦੋਂ ਵੀ ਤੁਹਾਨੂੰ ਕਿਸੇ ਡਿਜ਼ਾਈਨ ਦੀ ਲੋੜ ਪਵੇ ਤਾਂ ਤੁਹਾਨੂੰ ਮੁਸ਼ਕਿਲ ਨਾ ਹੋਵੇ, ਵੀਡੀਓ ਸਕਿਪ ਨਾ ਹੋ ਜਾਏ ਤਾਂ ਕਿ ਬਾਅਦ ਚ ਮਿਲੇ ਨਾ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਉਹਨਾਂ ਭੈਣਾਂ ਨੂੰ ਜਿਨ੍ਹਾਂ ਨੂੰ ਸਟਿਚਿੰਗ ਆਉਂਦੀ ਹੈ, ਤਾਂ ਕਿ ਜਦੋਂ ਵੀ ਉਹ ਆਪਣਾ ਕੋਈ ਸੂਟ ਸਟਿਚ ਕਰਨ ਜਾਂ ਕਿਸੇ ਦਾ ਵੀ ਕੋਈ ਸੂਟ ਸਟਿਚ ਕਰਨ ਤਾਂ ਉਹਨਾਂ ਨੂੰ ਡਿਜ਼ਾਈਨ ਦੇਖਣ ਦੀ ਜ਼ਿਆਦਾ ਲੋੜ ਨਾ ਪਵੇ। ਬਹੁਤ ਸਾਰੀਆਂ ਵੀਡੀਓ ਦੇਖਣ ਨਾਲੋਂ ਇੱਕ ਹੀ ਵੀਡੀਓ ਦੇ ਵਿੱਚ ਮੈਂ ਆਪਣੇ ਸਾਰੇ ਡਿਜ਼ਾਈਨ ਪਾ ਦਿੱਤੇ ਹੋਏ ਆ। ਤੁਸੀਂ ਇਹੀ ਡਿਜ਼ਾਈਨ ਦੇਖ ਕੇ ਮੇਰੇ ਕੋਲੋਂ ਵੀ ਸੂਟ ਸਟਿਚ ਕਰਵਾ ਸਕਦੇ ਆ, ਸੂਟ ਬਣਵਾ ਸਕਦੇ ਆ, ਕਿਉਂਕਿ ਪ੍ਰਿੰਟ ਸੇਮ ਅਵੇਲੇਬਲ ਨਹੀਂ ਹੁੰਦੇ, ਲੇਕਿਨ ਡਿਜ਼ਾਈਨ ਆਪਣੇ ਕੋਲ ਹਮੇਸ਼ਾ ਰੈਡੀ ਹੁੰਦੇ ਆ। ਜਿਹੜੇ ਪਲੇਨ ਸੂਟਸ ਹੈ, ਉਹ ਹਮੇਸ਼ਾ ਅਵੇਲੇਬਲ ਹੁੰਦੇ ਆ। ਬਾਕੀ ਮੇਰੀ ਬੁਟੀਕ ਤੇ ਸਾਰੇ ਤਰ੍ਹਾਂ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ। ਤੁਸੀਂ ਹੈਂਡ ਵਰਕ ਦੇ ਸੂਟ, ਮਸ਼ੀਨ ਵਰਕ ਦੇ ਸੂਟ, ਪ੍ਰਿੰਟਡ ਸੂਟ ਕੋਈ ਵੀ ਬਣਵਾ ਸਕਦੇ ਆ। ਇਹ ਵਾਲੀ ਵੀਡੀਓ ਕਿੱਦਾਂ ਲੱਗੀ, ਇਹ ਵੀ ਮੈਨੂੰ ਜ਼ਰੂਰ ਦੱਸਿਓ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਸਭ ਤੋਂ ਜ਼ਿਆਦਾ ਆਇਆ, ਉਹ ਵੀ ਮੈਨੂੰ ਜ਼ਰੂਰ ਦੱਸਣਾ। ਕੋਈ ਵੀ ਡਾਊਟ ਹੋਏਗਾ ਤਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਮੈਂ ਆਨਸਰ ਜ਼ਰੂਰ ਕਰਾਂਗੀ। ਬਾਕੀ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸਪੋਰਟ ਕਰਨਾ। Thank you so much for watching this video.